ਪਿਆਰੇ ਬੱਚਿਓ, Naani Diyan Baatan ਵਿੱਚ ਅੱਜ ਮੈਂ ਤੁਹਾਨੂੰ ਬਾਲ ਕਹਾਣੀ ਇਨਾਮ ਸੁਣਾਵਾਂਗੀ, ਤਾਂ ਸੁਣੋ ਬੱਚਿਓ। ਇੱਕ ਵਾਰ ਹਿਰਨ ਦਾ ਮਾਸ ਖਾਂਦੇ ਖਾਂਦੇ ਭੇੜੀਏ ਦੇ ਗਲੇ ਵਿੱਚ ਹੱਡੀ ਫਸ ਗਈ। ਬੇਚਾਰੇ ਦਾ ਗਲਾ ਸੁੱਜ ਗਿਆ। ਉਹ ਨਾ ਕੁਝ ਖਾ ਸਕਦਾ ਸੀ ਤੇ ਨਾ ਕੁਝ ਪੀ ਸਕਦਾ ਸੀ। ਦਰਦ ਦੇ ਮਾਰੇ ਉਹ ਛਟਪਟਾ ਰਿਹਾ ਸੀ। ਉਸ ਨੂੰ ਚੈਨ ਨਹੀਂ ਸੀ ਆ ਰਿਹਾ ਤੇ ਉਹ ਇੱਧਰ ਉੱਧਰ ਭੱਜਦਾ ਫਿਰ ਰਿਹਾ ਸੀ। ਇੰਨੇ ਵਿੱਚ ਉਸ ਨੂੰ ਨਦੀ ਕਿਨਾਰੇ ਸਾਰਸ ਦਿਖਾਈ ਦਿੱਤਾ। ਉਹ ਘੋਂਘਾ ਤੋੜ ਕੇ ਨਿਗਲ ਰਿਹਾ ਸੀ। ਭੇੜੀਆ ਸਾਰਸ ਦੇ ਕੋਲ ਗਿਆ, ਅੱਖਾਂ ਦੇ ਵਿੱਚ ਅੱਥਰੂ ਭਰ ਕੇ ਬੋਲਿਆ, "ਭਰਾ, ਮੈਂ ਵੱਡੀ ਮੁਸੀਬਤ ਵਿੱਚ ਫਸ ਗਿਆ ਹਾਂ। ਮੇਰੇ ਗਲੇ ਵਿੱਚ ਹੱਡੀ ਫਸ ਗਈ ਹੈ। ਤੂੰ ਉਸ ਨੂੰ ਕੱਢ ਕੇ ਮੇਰੀ ਜਾਨ ਬਚਾ। ਤੂੰ ਜੋ ਵੀ ਮੰਗੇਗਾ, ਮੈਂ ਜ਼ਰੂਰ ਦਿਆਂਗਾ। ਰਹਿਮ ਕਰ ਭਰਾ।" ਸਾਰਸ ਦੀ ਗਰਦਨ ਲੰਬੀ ਸੀ, ਚੁੰਝ ਨੁਕੀਲੀ ਤੇ ਤੇਜ਼ ਸੀ। ਭੇੜੀਏ ਦੀ ਅਜਿਹੀ ਹਾਲਤ ਦੇਖ ਕੇ ਉਹਨੂੰ ਤਰਸ ਆ ਗਿਆ। ਭੇੜੀਏ ਦੇ ਮੂੰਹ ਵਿੱਚ ਆਪਣੀ ਗਰਦਨ ਪਾ ਕੇ ਸਾਰਸ ਨੇ ਛੇਤੀ ਹੀ ਹੱਡੀ ਕੱਢ ਦਿੱਤੀ ਤੇ ਬੋਲਿਆ, "ਭਾਈ ਸਾਹਿਬ, ਲਿਆਓ ਮੇਰਾ ਇਨਾਮ।" ਸਾਰਸ ਦੀ ਗੱਲ ਸੁਣ ਕੇ ਭੇੜੀਏ ਦੀਆਂ ਅੱਖਾਂ ਲਾਲ ਹੋ ਗਈਆਂ। ਸਾਰਸ ਵੱਲ ਮੂੰਹ ਕਰਕੇ ਭੇੜੀਆ ਦੰਦ ਪੀਸ ਕੇ ਬੋਲਿਆ, "ਇਨਾਮ ਚਾਹੀਦਾ ਹੈ? ਜਾ, ਭੱਜ ਕੇ ਜਾਨ ਬਚਾ ਲੈ।" ਭੇੜੀਏ ਦੇ ਮੂੰਹ ਵਿੱਚੋਂ ਆਪਣਾ ਸਿਰ ਪਾ ਕੇ ਤੇ ਉਸ ਨੂੰ ਸਹੀ ਸਲਾਮਤ ਕੱਢ ਲਿਆ। ਇਹ ਕੋਈ ਮਾਮੂਲੀ ਇਨਾਮ ਨਹੀਂ ਹੈ। ਬਕ ਬਕ ਨਾ ਕਰ, ਜਾ, ਭੱਜ ਜਾ ਇੱਥੋਂ। ਇਹਦਾ ਹੁਣ ਕੀ ਸਿੱਖਿਆ ਮਿਲੀ ਸਾਨੂੰ? ਕਿ ਮਤਲਬੀ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਉਹਦੇ ਵਿੱਚ ਹੀ ਭਲਾਈ ਹੈ। ਧੰਨਵਾਦ ਬੱਚੇ।